ਬਸ ਥੋੜ੍ਹਾ ਹੀ ਰਹਿ ਗਿਆ।
ਉਹ ਕਹਿ ਟੁੱਟ ਗਿਆ ਭਾਈ ਬੰਨ੍ਹ।
ਬੰਨ੍ਹ ਟੁੱਟ ਗਿਆ, ਬਾਹਰ ਨਾ ਆਓ ਕੋਈ।
ਸਾਰੇ ਬਸ ਅਰਦਾਸ ਕਰੋ ਖਵਾਜੇ ਨੂੰ। ਆ ਲਓ।
ਆਹ ਦੇਖੋ ਉੱਥੇ।
ਆਹ ਦੇਖ ਸਕਦੇ ਤੁਸੀਂ, ਤਰੇੜਾਂ ਸਾਰੀਆਂ ਪੈ ਚੁੱਕੀਆਂ ਵਾ।
ਚੱਪਲਾਂ ਚੱਕ ਲਓ ਜੀ।
ਆਹ ਦੇਖ ਲਓ, ਆਹ ਦਰਖਤ।
ਜਦ ਚੱਪਲਾਂ ਚੱਕਾਂ ਜਾਈ ਜਦ ਵਿੱਚ।
ਆਹ ਦੇਖ ਲਓ।
ਬਸ ਥੋੜ੍ਹਾ ਹੀ ਰਹਿ ਗਿਆ।
ਉਹ ਕਹਿ ਟੁੱਟ ਗਿਆ ਭਾਈ ਬੰਨ੍ਹ।
ਬੰਨ੍ਹ ਟੁੱਟ ਗਿਆ, ਬਾਹਰ ਨਾ ਆਓ ਕੋਈ।
ਸਾਰੇ ਬਸ ਅਰਦਾਸ ਕਰੋ ਖਵਾਜੇ ਨੂੰ। ਆ ਲਓ।
ਬਹੁਤ ਰਹਿ ਗਿਆ ਬੱਲੇ।
ਆਹ ਦੇਖ ਲਓ। ਤਕਰੀਬਨ ਆਹ ਲਓ, ਆਹ ਲਓ, ਸਾਰਾ ਤੁਹਾਨੂੰ ਲਾਈਵ ਦਿਖਾ ਰਹੇ ਆ। ਆਹ ਲਓ, ਟੁੱਟ ਗਿਆ ਸਾਰਾ ਹੀ। ਇੱਧਰ ਤਕਰੀਬਨ ਸਾਰਾ ਹੀ।
ਇੱਧਰ ਨੂੰ ਭੱਜਾਂਗੇ ਫਿਰ ਇਹਨੂੰ।
ਨਹੀਂ, ਇੱਧਰ ਭੱਜ ਲੂੰਗਾ, ਪੈਰ ਪੜਵਾ ਸਾਰਾ।
ਆਪਣੇ ਆਹ ਦੇਖੋ ਉੱਥੇ।
ਆਹ ਦੇਖ ਸਕਦੇ ਤੁਸੀਂ, ਤਰੇੜਾਂ ਸਾਰੀਆਂ ਪੈ ਚੁੱਕੀਆਂ ਵਾ।
ਚੱਪਲਾਂ ਚੱਕ ਲਓ ਜੀ।
ਆਹ ਦੇਖ ਲਓ, ਆਹ ਦਰਖਤ।
ਜਦ ਚੱਪਲਾਂ ਚੱਕਾਂ ਜਾਈ ਜਦ ਵਿੱਚ ਨਾ ਲੱਗ ਜੀਏ।
ਮਾੜਾ ਜਿਹਾ ਪਿੱਛੇ।
ਆਪਣੇ ਪੈਰਾਂ ਵਾਲਾ ਹੁਣ।
ਹੁਣ ਆਹ ਪੈਰਾਂ ਵਾਲਾ ਜਾਣਾ।
ਕਵੀ ਓਏ।
ਉਹ ਬਾਈ ਪਿੱਛੇ ਹੋ ਜਾ।
ਆਹ
ਗਈਆਂ ਢੇਗਾ ਗਈਆਂ ਬਸ। ਆਵੇ ਗਈ ਢੇਗਾ।
ਖਤਮ ਹੋ ਗਿਆ ਬੰਨ੍ਹ।